ਨੇ ਕੱਲ ਇੱਥੇ ਵਿਵਾਦ ਖੜਾ ਕਰਦੇ ਸੀ, ਅੱਜ ਅਸੀਂ ਸਾਰੇ ਅਗਲੀ ਨਗਰ ਵੱਲੋਂ ਉਹਨਾਂ ਦਾ ਭਾਂਡਾ ਤਿਆਗਤਾ। ਜਿਹੜਾ ਵੀ ਉਹਨਾਂ ਦਾ ਕੁਝ ਬਣਦਾ ਸੀ ਉਹ ਅਸੀਂ ਫੜਾ ਕੇ ਆਉਣੇ ਆ। ਇਹਨਾਂ ਦਾ ਬਾਈਕਾਟ ਆ, ਨਾ ਇਹਨਾਂ ਨੂੰ ਕਦੇ ਗੁਰਦੁਆਰੇ ਚੋਂ ਕੁਝ ਮਿਲੇ ਤੇ ਭਾਂਡਾ ਸਿੱਟ ਕੇ ਆਉਣੇ ਆ ਵੀ ਇਹਨਾਂ ਦਾ ਸਾਰੇ ਪਿੰਡ ਨੇ।
ਫੜਾ ਕੇ ਕੋ ਸਿੱਟ ਕੇ ਆਉਣੇ ਇਹਨਾਂ ਦਾ ਭਾਂਡਾ ਫੜਾਉਣ ਨੂੰ ਭਾਂਡੀ ਸੁੱਟੀਏ।
ਦੱਸ ਦੋ ਬਈ, ਹੱਥ ਖੜੇ ਕਰਕੇ ਬਾਈਕਾਟ ਕਰਤਾ ਇਹਨਾਂ ਦਾ।
ਸਾਡੇ ਗਵਾੜ ਵੱਲੋਂ ਬਾਈਕਾਟ ਆ ਬਾਈ।
ਜਿਹੜਾ ਇਹਨਾਂ ਨਾਲ ਨਾਲ ਜਾਊਗਾ ਉਹਦਾ ਵੀ ਬਾਈਕਾਟ, ਜਿਹੜਾ ਇਹਨਾਂ ਨਾਲ ਵਰਤੂ ਕੋਈ ਪਿੰਡ ਦਾ ਬੰਦਾ।
ਸਰਪੰਚ ਤੋਂ ਫੜਵਾ ਦੇ, ਸਰਪੰਚ ਤੋਂ ਫੜਵਾ ਦੇ ਤੂੰ।
ਜੇ ਤਾਂ ਤੁਸੀਂ ਸਰਪੰਚ ਨੂੰ ਫੜਾ ਕੇ ਆਏ ਸੀ ਇਹ, ਅਸੀਂ ਗਵਾੜ ਵੱਲੋਂ ਤੁਹਾਡਾ ਭਾਂਡਾ ਤਿਆਗਤਾ, ਨਾ ਕੋਈ
ਇਹ ਸਾਡੇ ਗਵਾੜ ਕੰਨਿਓ ਆਪਣੇ ਕੰਨਿਓ ਹੈ,
ਅਸੀਂ ਤਿਆਗ ਦੇ, ਕੋਈ ਨਾ
ਜਾਵੇ ਨਾ ਆਵੇ।
ਸਰਪੰਚ ਕੰਨਿਓ ਨਹੀਂ ਹੈਗਾ।
ਕੋਈ ਨਾ ਕੋਈ ਨਾ ਤਿਆਗ
ਹਾਂ, ਚਲੋ ਵੀ ਆ ਜਾਓ।
ਤਿਆਗ। ਜੇ ਮੇਰੀ ਕੁੜੀ ਨੂੰ ਗੱਲਬਾਤ ਹੋ ਗਈ, ਜਿਹੜੇ ਭਾਂਡਾ ਤਿਆਗਦੇ ਨੇ ਨਾ ਉਹਨਾਂ ਦਾ ਥਾਣਾ ਜਾਊਗਾ ਮੇਰੇ।
ਆਓ ਆਪਾਂ
ਬਿੰਦਕ ਨੂੰ ਠਾਣੇ ਜਾਂਦੇ ਹੁਣ ਵਗ ਜਾ।
ਆ ਸਾਰੇ ਟੱਬਰ ਨੂੰ ਹੋਏ ਯਾਰ ਤਾਂ।
ਹਾਂ, ਬਿੰਦਕ ਨੂੰ ਜਾਂਦੇ ਠਾਣੇ ਹੁਣ ਵਗ ਜਾ, ਕੋਈ ਗੱਲ ਨਹੀਂ। ਆਓ।
ਇੰਨੀਆਂ ਕੁ ਬੇਨਤੀਆਂ ਸੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜਾ ਕੋਈ ਨਗਰ ਦਾ ਫੈਸਲਾ ਜਾਂ ਤੁਹਾਡੀ ਪੱਤੀ ਦਾ, ਉਹ ਤੁਸੀਂ ਖੜੋ ਭਾਈ ਵਿਚਾਰ ਲਓ। ਤੇ
ਕਾਕੇ, ਇਹਨਾਂ ਦਾ ਵਿਰੋਧ ਇਹ ਨਹੀਂ ਸੀ ਵੀ ਸਾਊਂਡ ਕੋ ਲਾਇਆ, ਵਿਰੋਧ ਇਹਨਾਂ ਦਾ ਇਹ ਸੀ ਇੱਕ ਦਾ ਪਖੰਡਵਾਦ, ਇੱਕ ਕਿਹੜੇ ਗੁਰੂਆਂ ਨੂੰ ਗਲਤ ਬੋਲਦੇ ਨੇ ਤੇ ਪਾਸਟਰਾਂ ਦੀਆਂ ਸਰੇਆਮ ਵੀਡੀਓਆਂ ਨੇ। ਜਿਹੜੇ ਚੱਲ ਪਿੰਡ ਦੇ ਡਿੱਕ ਲਾਉਂਦੇ ਉਹਨਾਂ ਨੂੰ ਕਹਿ ਦਾਂਗੇ ਭਾਈ ਇਹਦੇ ਨਾਲ ਤੇ ਨਾ ਲਾਓ ਕੋਈ।
ਨਹੀਂ, ਉਹ ਮੈਂ ਨਿੱਜੀ ਦੱਸਿਆ, ਉਹ ਨਿੱਜੀ ਇਹਨਾਂ ਦਾ ਨਹੀਂ।
ਆਪਾਂ ਡਿੱਕ ਡਿੱਕ ਦਾ ਨਹੀਂ, ਇਹਨਾਂ ਦੇ ਪਖੰਡਵਾਦ ਦਾ ਵਿਰੋਧ ਆ।
ਹਾਂ
ਤੇ ਭਾਈ ਸਾਡੀ ਪੱਤੀ ਦਾ ਫੈਸਲਾ ਇਹ ਆ ਵੀ ਹੁਣ ਅਸੀਂ ਇਹਨਾਂ ਦਾ ਭਾਂਡਾ ਵੀ ਖੇਡਦੇ ਆ, ਨਾ ਕੋਈ ਧਰਮਸ਼ਾਲਾ ਚੋਂ ਇਹਨਾਂ ਨੂੰ ਚੀਜ਼ ਦਈਏ, ਨਾ ਸ਼ਮਸ਼ਾਨ ਘਾਟ ਚੋਂ ਕਰੀਏ, ਨਾ ਗੁਰੂ ਘਰ ਚੋਂ।
ਹੁਣ ਉਹ ਗਲਤੀ ਮੰਨਦੇ ਆ, ਕੇਰਾਂ ਕਹਿੰਦੇ ਮੈਂ ਗਲਤੀ ਮੰਨਦੀ ਆ, ਦੇਖੇ ਇਸ ਗੱਲ ਮੈਂ ਨਹੀਂ ਲਾਉਂਦੀ ਕਹਿੰਦੀ।
ਜੇ ਤਾਂ ਮੰਨਦੇ ਆ ਠੀਕ ਆ, ਪਰ ਜੇ ਹੋਰ ਕਿਸੇ ਗਵਾੜ 'ਚ ਇਹਨਾਂ ਦੀ ਨਾਮ ਚਰਚਾ ਲੱਗਦੀ ਆ, ਦੂਜਾ ਪਿੰਡੇ ਫੈਸਲਾ ਲਊ ਸਾਰਾ।
ਫਿਰ ਕਿਹੜਾ ਕਹਿੰਦਾ ਕੇਰਾਂ ਉਹਨੇ ਗਲਤੀ ਮੰਨੀ ਆ।
ਸਤਪਾਲ, ਉਹ ਇਹਨਾਂ ਦਾ ਫੈਸਲਾ ਯਾਰ, ਹਾਂ ਕਰਨ ਦੇ ਇਹਨਾਂ ਨੂੰ ਗੱਲ, ਆਪਾਂ ਉਹ
ਕੋਈ ਨਾ, ਆਪਾਂ ਗੱਲ ਕਰ
ਜੇ ਕੋਈ ਹੋਰ ਗਵਾੜ 'ਚ ਲੱਗਦੀ ਆ, ਪਰ ਹੋਰ ਪਿੰਡ ਫੈਸਲਾ ਲਊ ਇਹੀ ਸਾਡੇ ਵਾਲਾ।
ਪੰਚਾਇਤ ਦਾ ਨਹੀਂ ਹੈਗਾ।
ਇਹ ਤਾਂ ਸਾਡੇ ਗਵਾੜ ਦੇ ਨੇ ਇਹ, ਅਸੀਂ ਇਹਨਾਂ ਦਾ ਭਾਂਡਾ ਤਿਆਗਦੇ ਆ। ਇਹ ਸਾਡੇ ਗਵਾੜ 'ਚ ਹੁੰਦੇ, ਅਸੀਂ ਅੱਜ ਸਭ ਕੁਝ ਕਰਦੇ ਆ ਸਾਡੀ ਪੱਤੀ। ਜੇ ਦੂਜੇ 'ਚ ਗਵਾੜ 'ਚ ਹੁੰਦਾ ਕਿਸੇ ਦੇ 'ਚ ਦੱਸੋ।
ਜੇ ਇਹ ਉਲੰਘਣਾ ਕਰਦੇ ਆ, ਦਲ ਪੰਥ ਵੀ ਸਹਿਮਤ ਆ ਤੁਹਾਡੇ ਨਾਲ।
ਉਹਦਾ ਗੱਲ ਤੇਰੀ ਮੰਨਦੇ ਆ, ਸਹਿਮਤ ਆ ਸਾਰੇ ਪਿੰਡ ਸਹਿਮਤ। ਅੱਜ ਮੰਨ ਲਾ ਕੋਈ ਕੱਲ ਨੂੰ ਦਲਪੰਤ ਚਲਾਉਂਦਾ, ਮੱਲੇ ਚਲਾਉਂਦਾ, ਮਿਸਰੀ ਚਲਾਉਂਦਾ, ਇਹੀ ਐਕਸ਼ਨ ਮੇਰੇ ਪਿੰਡ ਉਧਰ ਵੀ ਲਊ ਆਪਦੇ ਗਵਾੜਾਂ 'ਚ। ਅਸੀਂ ਅੱਜ ਆਪਦੇ ਗਵਾੜ ਤੇ ਲੈਣੇ ਆ।
ਇਹ ਲਵਪ੍ਰੀਤ ਉਹ ਪੱਤੀਆਂ ਤੇ ਰਹਿ ਗਿਆ ਯਾਰ, ਨਹੀਂ ਠੀਕ ਹੈ ਨਾ?
ਵਾਲੇ ਤਾਂ ਲਵਾਂਗੇ ਅਸੀਂ, ਜੋ ਤੁਸੀਂ ਲੈ ਲਿਓ, ਅਸੀਂ ਦਲਬਾਤ ਵਾਲੇ ਵੀ ਲਵਾਂਗੇ।
ਠੀਕ ਹੈ ਭਾਈ ਨਗਰ।
ਬਾਬਾ ਸਾਡਾ ਆਉਂਦਾ ਸਮਾਨ ਸਾਈ ਚੋਣ।